ਹਾਂਜੀ ਜੀ, ਸੜਕ 'ਤੇ ਹੋ ਗਿਆ ਐਕਸੀਡੈਂਟ ਅਤੇ ਵੀਰ ਜੀ ਟਰੈਕਟਰ ਲੈ ਕੇ ਗਏ ਸੀ। ਉਹਨਾਂ ਗੱਡੀ ਇੱਕਦਮ ਖੜ੍ਹੇ ਟਰੱਕ ਦੇ ਵਿੱਚ ਜਾ ਕੇ ਵੱਜ ਗਈ। ਟਰੱਕ ਇੱਕ ਸਾਈਡ 'ਤੇ ਖੜ੍ਹਾ ਸੀਗਾ ਅਤੇ ਇਸ ਕਰਕੇ ਫੋਨ ਆਇਆ ਸੀ, ਉਹ ਜਿਨ੍ਹਾਂ ਦੇ ਘਰ ਦੇ ਮੂਹਰੇ ਐਕਸੀਡੈਂਟ ਹੋਇਆ, ਉਹ ਕਹਿੰਦੇ ਆਪਣਾ ਟਰੈਕਟਰ ਲੈ ਕੇ ਆਇਓ ਅਤੇ ਉਹ ਗੱਡੀ ਕੱਢਣੀ ਸੀ। ਅਤੇ ਵੀਰ ਜੀ ਟਰੈਕਟਰ ਲੈ ਕੇ ਗਏ ਅਤੇ ਸਾਰੇ ਜਵਾਕ ਸੜਕ 'ਤੇ ਖੜ੍ਹੇ ਦੇਖਦੇ ਨੇ ਵੀ ਐਕਸੀਡੈਂਟ ਹੋਇਆ, ਪਰ ਹਨੇਰਾ ਬਹੁਤ ਜ਼ਿਆਦਾ ਸੀਗਾ, ਦਿਸਦਾ ਕੁਛ ਨਹੀਂ ਪਿਆ ਹੈਗਾ, ਦੂਰ ਸੀਗਾ, ਫਿਰ ਇਸ ਕਰਕੇ ਕੋਈ ਗਿਆ ਨਹੀਂ। ਜੈਂਟਸ ਸਾਰੇ ਗਏ ਨੇ ਅਤੇ ਬੱਚਿਆਂ ਨੂੰ ਸਾਨੂੰ ਵੀ ਨਾਲ ਲੈ ਕੇ ਜਾਓ ਵੀ ਹਨੇਰਾ ਬਹੁਤ ਹੈ, ਟਰੈਫਿਕ ਬਹੁਤ ਹੁੰਦੀ ਸੜਕ 'ਤੇ। ਇਸ ਕਰਕੇ ਇਹਨਾਂ ਨੂੰ ਘਰੇ ਹੀ ਸੜਕ 'ਤੇ ਬਾਰ ਦੇ ਬਾਹਰ ਹੀ ਖੜ੍ਹੇ ਕਰਕੇ ਦਿਖਾ ਦਿੱਤਾ ਸੀ, ਪਰ ਦੀਂਹਦਾ ਕੁਛ ਨਹੀਂ ਹਨੇਰੇ ਕਰਕੇ। ਅਤੇ ਵੀਰ ਜੀ ਟਰੈਕਟਰ ਲੈ ਕੇ ਆ ਗਏ ਸੀਗੇ ਅਤੇ ਇਹ ਸਾਰੇ ਮਗਰ ਉਹਨਾਂ ਦੇ। ਅਤੇ ਆਹ ਵੇਖੋ ਜੀ, ਹਨੇਰਾ ਪੂਰਾ ਵਾ, ਕੁਛ ਨਹੀਂ ਦਿੰਦਾ ਹੈਗਾ। ਅਤੇ ਇਹ ਹੁਣ ਇੱਥੇ ਪੁੱਛਣ ਦੇ ਨੇ ਇਹਨਾਂ ਨੂੰ ਵੀ ਕੀ ਹੋਇਆ ਵਾ, ਕਿੱਦਾਂ ਹੋਇਆ। ਅਤੇ ਵੀਰ ਜੀ ਦੱਸਦੇ ਪਏ ਵੀ ਗੱਡੀ ਦੇ ਵਿੱਚ ਤਿੰਨ ਚਾਰ ਜੀਅ ਸੀਗੇ, ਫੈਮਿਲੀ ਸੀ, ਕਿਤੋਂ ਆ ਰਹੀ ਸੀਗੀ ਅਤੇ ਇੱਕ ਛੋਟਾ ਬੱਚਾ ਸੀ ਜਿਹਦੇ ਬਹੁਤ ਜ਼ਿਆਦਾ ਕਹਿੰਦੇ ਸੱਟਾਂ ਲੱਗੀਆਂ ਨੇ, ਸਿਰ 'ਚੋਂ ਵੀ ਖੂਨ ਨਿਕਲਦਾ ਪਿਆ ਵਾ, ਮੂੰਹ 'ਚੋਂ ਝੱਗ ਨਿਕਲੀ ਜਾਂਦੀ ਹੈ। ਅਤੇ ਹੁਣ ਉਹਨਾਂ ਨੂੰ ਬਟਾਲੇ ਭੇਜਤਾ ਸੀਗਾ ਅਤੇ ਸ਼ਾਇਦ ਕਹਿੰਦੇ ਆ ਵੀ ਬਟਾਲੇ ਅਤੇ ਅੰਮ੍ਰਿਤਸਰ ਭੇਜ ਦੇਣ, ਕਿਉਂਕਿ ਬਹੁਤ ਜ਼ਿਆਦਾ ਸੱਟ ਲੱਗੀ ਪਈ ਹੈ ਬੱਚੇ ਦੇ, ਬਹੁਤ ਜ਼ਿਆਦਾ ਸੱਟ ਲੱਗੀ ਹੈ। ਅਤੇ ਪਰਮਾਤਮਾ ਸੁੱਖ ਰੱਖੇ ਹਰੇਕ 'ਤੇ। ਅਤੇ ਬਹੁਤ ਭੈੜਾ ਐਕਸੀਡੈਂਟ ਸੀਗਾ, ਸੁੱਖ ਰੱਖੇ, ਸਾਰੇ ਸਹੀ ਸਲਾਮਤ ਹੋਣ, ਵਾਹਿਗੁਰੂ ਚੜ੍ਹਦੀ ਕਲਾ ਕਰੇ ਉਹਨਾਂ ਦੀ। ਅਤੇ ਬੱਚਿਆਂ ਨੂੰ ਐਂ ਹੋਇਆ ਪਿਆ ਸੀ ਵੀ ਸਾਨੂੰ ਦੱਸੋ, ਪੁੱਛਣ ਦੇ ਸੀ ਉਹਨਾਂ ਨੂੰ। ਅਤੇ ਇਸ ਕਰਕੇ ਕੋਈ ਚੀਜ਼ ਵੀ ਨਹੀਂ ਸੀ ਆਉਂਦੀ, ਨਾ ਇੱਧਰੋਂ ਨਾ ਉੱਧਰੋਂ, ਇੱਕਦਮ ਹੀ ਗੱਡੀ ਜਾ ਕੇ ਖੜ੍ਹੀ ਖੜ੍ਹੇ ਟਰੱਕ ਦੇ ਵਿੱਚ ਵ ਵੱਜੀ ਹੈ ਅਤੇ ਥੱਲੇ ਜਾ ਕੇ ਵੜ ਗਈ ਹੈ ਅਤੇ ਜਿਹਦੇ ਕਰਕੇ ਬਾਹਲਾ ਨੁਕਸਾਨ ਹੋਇਆ। ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਵਿਚਾਰਿਆਂ ਨੂੰ। ਹੁਣ ਪਤਾ ਨਹੀਂ ਜੀ ਉਹਨੇ ਡਰਾਈਵਰ ਨੇ ਡਰਿੰਕ ਕੀਤੀ ਸੀਗੀ ਕਿ ਜਾਂ ਕੀ ਸੀਗਾ ਚੱਕਰ, ਵੀ ਕਿਸੇ ਚੀਜ਼ ਦੇ ਵਿੱਚ ਨਹੀਂ ਵੱਜੇ ਹੈਗੇ ਵੀ ਕੋਈ ਅੱਗੋਂ ਜਾਂ ਪਿੱਛੋਂ ਆਉਂਦੀ ਸੀ, ਖੜ੍ਹੇ ਟਰੱਕ ਦੇ ਵਿੱਚ ਹੀ ਵੱਜ ਗਏ। ਅਤੇ ਇਹ ਇੱਧਰ ਸੌਣ ਦਾ ਨਾਂ ਨਹੀਂ ਲੈਣ ਦੇ ਜੀ। ਵੇਖ ਲਓ, ਉੱਤੋਂ ਪੌਣੇ ਨੌ ਦਾ ਟਾਈਮ ਹੋ ਗਿਆ ਅਤੇ ਅਸੀਂ ਇਹਨਾਂ ਨੂੰ ਰੌਲਾ ਪਾਉਂਦੇ ਵੀ ਸੌਂ ਜਾਓ, ਸੌਂ ਜਾਓ, ਪਰ ਇਹ ਜਵਾਕ ਨਹੀਂ ਸੌਣ ਦਾ ਨਾਂ ਲੈਣ ਦੇ। ਇਹਨਾਂ ਨੂੰ ਵੀ ਅਸੀਂ ਅਜੇ ਵੀ ਖੇਡੀਏ। ਇਹ ਇਹਨਾਂ ਨੂੰ ਰੌਲਾ ਪਾ ਪਾ ਕੇ ਅਸੀਂ ਪਾਉਂਦੇ ਵੀ ਪੈ ਜਾਓ, ਪੈ ਜਾਓ, ਪੈ ਜਾਓ, ਪਰ ਇਹ ਜਵਾਕ ਜਿਹੜੇ ਇਹ ਨਹੀਂ ਸੌਣ ਦਾ ਨਾਂ ਲੈਂਦੇ। ਹੁਣ ਇਹ ਗੇਟ ਨੂੰ ਬੰਦ ਕਰਦੇ ਪਏ ਸੀਗੇ। ਕੋਈ ਕਹਿੰਦਾ ਮੈਂ ਗੇਟ ਬੰਦ ਕਰਨਾ, ਉਹ ਕਹਿੰਦਾ ਮੈਂ ਗੇਟ ਬੰਦ ਕਰਨਾ। ਹਨੇਰਾ ਪੂਰਾ ਸੀਗਾ ਕਿਉਂਕਿ ਇੱਧਰ ਸਾਡੇ ਚਾਨਣ ਘੱਟ ਹੀ ਆ, ਲਾਈਟਾਂ ਸੀ, ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਜੀ, ਲਾਈਟਾਂ ਘੱਟ ਹੀ ਜਗਾਉਂਦੇ ਹਾਂ। ਅਤੇ ਜਗਦੀ ਪਈ ਸੀ ਲਾਈਟ, ਦੂਜੇ ਪਾਸੇ ਪੂਰਾ ਚਾਨਣ ਆ, ਇੱਧਰ ਘੱਟ ਚਾਨਣ ਸੀਗਾ। ਅਤੇ ਮੈਂ ਇਹਨਾਂ ਨੂੰ ਕਹਿੰਦੀ ਵੀ ਇੱਥੇ ਹਨੇਰਾ ਅਤੇ ਪੈ ਜਾਓ ਤੁਸੀਂ, ਪਰ ਕਿੱਥੇ ਜਵਾਕ ਡਰਦੇ ਜੀ, ਇਹ ਨਹੀਂ ਡਰਦੇ, ਇਹ ਤਾਂ ਦੂਜੇ ਨੂੰ ਡਰਾ ਕੇ ਨਾ ਡਰਨ। ਅਤੇ ਬਸ ਇਹਨਾਂ ਨੂੰ ਸੌਣ ਦਾ ਕੋਈ ਨਹੀਂ ਸੀ। ਅਤੇ ਇੱਕ ਆਹ ਜਿਹੜਾ ਸਾਡਾ ਛੋਟਾ ਸਭ ਤੋਂ, ਇਹ ਨਹੀਂ ਬਹਿੰਦਾ, ਹੋਰ ਅਸੀਂ ਕਿਸੇ ਨੂੰ ਕੀ ਕਹਿ ਲਾਂਗੇ।